ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਬੂਟਾ ਸਿੰਘ ਮੁੰਡਾ ਪਿੰਡ। ਤੁਹਾਨੂੰ ਪਤਾ ਹੀ ਆ ਕਿ ਜਿੱਦਾਂ ਮੁੰਡੇ ਪਿੰਡ ਦੇ ਵਿੱਚ ਪਾਣੀ ਦਾ ਕਿੰਨਾ ਦੌਰ ਚੱਲ ਰਿਹਾ ਏ। ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਬਲਾਕ ਚੋਹਲਾ ਸਾਹਿਬ ਦੇ ਜੋ ਨੇੜੇ ਪਿੰਡ ਆ, ਨੌ ਦਸ ਪਿੰਡ ਆ, ਗੁੱਜਰਪੁਰ ਹੋ ਗਿਆ, ਘੜਕਾ, ਕਰਮੂ ਵਾਲਾ, ਧੁੰਨ, ਜੌਲ ਭੈਲ, ਬੜਾ ਕਾਫੀ ਜਿਹੜਾ ਨਾ ਨੁਕਸਾਨ ਹੋਇਆ ਫਸਲਾਂ ਦਾ, ਕਿਸਾਨਾਂ ਦਾ, ਨਾਲ ਮਜ਼ਦੂਰਾਂ ਦਾ ਵੀ ਹੋਇਆ ਵਾ ਕਿ ਜੇ ਮੰਡ ਦੇ ਵਿੱਚ ਕਿਸਾਨ ਦੀ ਫਸਲ ਹੋਊਗੀ ਤੇ ਮਜ਼ਦੂਰ ਉੱਥੇ ਕੰਮ ਕਰੂਗਾ, ਤੇ ਮਜ਼ਦੂਰ ਕਾਹਦੇ ਜੋਗਾ ਤੇ ਕਿਸਾਨ ਵੀ ਕਾਹਦੇ ਜੋਗਾ ਜੇ ਫਸਲ ਨਾ ਹੋਈ ਤੇ। ਕਰਕੇ ਬਹੁਤ ਜ਼ਿਆਦਾ ਹੀ ਨੁਕਸਾਨ ਹੋ ਗਿਆ। ਅੱਗੇ ਗੰਨਾ ਹੋ ਜਾਂਦਾ ਸੀ, ਐਰਕੀ ਤਾਂ ਗੰਨੇ ਦਾ ਵੀ ਸਤਿਆਨਾਸ਼ ਹੋ ਗਿਆ ਵਾ, ਗੰਨਾ ਵੀ ਜਿਹੜਾ ਖਤਮ ਹੋ ਗਿਆ ਵਾ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਸਾਡੇ ਭੈਣ ਭਰਾਵਾਂ ਨੂੰ ਵੀ ਕਰਦੇ ਹਾਂ ਵੀ ਵੱਧ ਤੋਂ ਵੱਧ ਇੱਧਰ ਧਿਆਨ ਦਿੱਤਾ ਜਾਵੇ, ਜੋ ਕਿ ਕਿਸਾਨ ਭਰਾਵਾਂ ਨੂੰ ਸੰਯੋਗ ਦਿੱਤਾ ਜਾਵੇ। ਜਿੰਨਾ ਵੀ ਪੱਠਿਆਂ ਦਾ ਵੀ ਜਿਹੜਾ ਉਹ ਵੀ ਕੰਮ ਇੱਥੋਂ ਖਤਮ ਹੋ ਚੁੱਕਾ ਵਾ। ਅੱਗੇ ਪੱਠੇ ਪੁੱਠੇ ਹੈਗੇ ਸੀ, ਅ, ਪਾਈ ਜਾਂਦੇ ਸੀ ਡੰਗਰਾਂ ਨੂੰ, ਪੱਠਿਆਂ ਦਾ ਵੀ ਜਿਹੜਾ ਕੰਮ ਖਤਮ ਹੋ ਚੁੱਕਾ ਇੱਥੋਂ। ਤੇ ਜਿਹੜੇ ਸਾਡੇ ਭੈਣ ਭਰਾ ਇੱਥੇ ਮੰਡ 'ਚ ਬਾਈਕਾਂ ਦੇ, ਉਹਨਾਂ ਦੇ ਵੀ ਬੜੇ ਮੰਦੇ ਹਾਲ ਆ, ਆਉਣ ਜਾਣ ਦੀ ਬੜੀ ਮੁਸ਼ਕਲ ਆ। ਇਹ ਕਰਕੇ ਅਸੀਂ ਪ੍ਰਸ਼ਾਸਨ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਆਣ ਕੇ ਸਾਰ ਲਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।